ਦੋ ADCP investigation ਤੇ ACP investigation special cell ਦੀ ਟੀਮ ਜਿਹੜੀ ਹੈ, ਇਹਨਾਂ ਦੇ ਪਿੱਛੇ ਪਿਛਲੇ ਆਲਮੋਸਟ ਇੱਕ ਮਹੀਨੇ ਤੋਂ ਲੱਗੀ ਹੋਈ ਸੀ। ਅਨਿਲ ਉਰਫ ਰੌਕੀ ਇੱਕ ਵਿਅਕਤੀ ਹੈ, ਜਿਹਨੂੰ ਗ੍ਰਿਫਤਾਰ ਕੀਤਾ ਹੈ। ਦੂਜਾ ਹੈ ਮੁਕੇਸ਼ ਉਰਫ ਮੁੰਨਾ। ਮੁੰਨੇ ਤੇ ਚਾਰ ਪਰਚੇ ਦਰਜ ਹੈ, ਇੱਕ ਪਰਚੇ 'ਚ ਪੀਓ ਵੀ ਹੈ, ਹਿੰਦੀ ਦੇ ਵੀ ਹੈ, ਤੇ ਰੌਕੀ ਤੇ 21 FIRs ਦਰਜ ਹੈ ਤੇ ਸ਼ਹਿਰ 'ਚ ਕਾਫੀ ਇਹਨੇ ਦਹਿਸ਼ਤ ਫੈਲਾਈ ਹੋਈ ਸੀ। ਨੌ ਵਾਰ ਇਹ ਜੇਲ੍ਹ ਗਿਆ ਹੈ, ਅੱਠ ਵਾਰ ਜੇਲ੍ਹ ਗਿਆ ਹੈ, 9 ਸਾਲ ਜੇਲ੍ਹ ਕੱਟ ਕੇ ਆਇਆ ਹੈ।
ਜਲੰਧਰ ਕਮਿਸ਼ਨਰੇਟ ਪੁਲਿਸ ਨੇ ਬੰਬੀਹਾ ਗੈਂਗ ਦੇ ਦੋ ਗੈਂਗਸਟਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਤਿੰਨ ਪਿਸਤੌਲਾਂ ਅਤੇ 1 ਕਿਲੋ ਅਫੀਮ ਬਰਾਮਦ ਕਰਕੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਵੇਰਵਿਆਂ ਦਾ ਖੁਲਾਸਾ ਕਰਦਿਆਂ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਪੁਲਿਸ ਨੂੰ ਸੂਹ ਮਿਲੀ ਸੀ, ਜਿਸ ਦੇ ਚੱਲਦਿਆਂ ਬੰਬੀਹਾ ਗੈਂਗ ਦੇ ਦੋ ਖੌਫਨਾਕ ਗੈਂਗਸਟਰ ਆਪਣੇ ਵਿਰੋਧੀ ਗਿਰੋਹ ਦੇ ਮੈਂਬਰਾਂ ਨੂੰ ਮਾਰਨ ਦੀ ਯੋਜਨਾ ਬਣਾ ਰਹੇ ਸਨ ਅਤੇ ਸ਼ਹਿਰ ਵਿੱਚ ਸਰਗਰਮ ਸਨ। ਉਹਨਾਂ ਦੱਸਿਆ ਕਿ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਅਨਿਲ ਕੁਮਾਰ ਉਰਫ ਰੋਕੀ ਪੁੱਤਰ ਧਰਮਚੰਦ ਵਾਸੀ ਮਕਾਨ ਨੰਬਰ ਨੂੰ ਕਾਬੂ ਕੀਤਾ ਹੈ। ਉਹਨਾਂ ਕਿਹਾ ਕਿ ਉਸ ਪਾਸੋਂ 32 ਬੋਰ ਦਾ ਪਿਸਤੌਲ ਵੀ ਬਰਾਮਦ ਕੀਤਾ ਹੈ। ਇਸ ਦੌਰਾਨ ਉਹਨਾਂ ਇੱਕ ਮੈਗਜ਼ੀਨ ਅਤੇ ਤਿੰਨ ਜਿੰਦਾ ਰੌਂਦ ਵੀ ਬਰਾਮਦ ਕਰਨ ਦੀ ਗੱਲ ਕਹੀ ਹੈ। ਉਧਰ ਇਸ ਬਾਬਤ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਦੱਸਿਆ ਕਿ ਰੋਕੀ ਖਿਲਾਫ 20 ਤੋਂ ਵੱਧ ਕੇਸ ਪੈਂਡਿੰਗ ਨੇ ਅਤੇ ਉਹ ਸੂਬੇ ਭਰ ਵਿੱਚ 8 ਸਾਲਾਂ ਤੋਂ ਵੱਖ-ਵੱਖ ਜੇਲ੍ਹਾਂ ਵਿੱਚ ਬੰਦ ਰਿਹਾ ਹੈ। ਇਸ ਮੌਕੇ ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਦੋ ADCP investigation ਤੇ ACP investigation special cell ਦੀ ਟੀਮ ਜਿਹੜੀ ਹੈ, ਇਹਨਾਂ ਦੇ ਪਿੱਛੇ ਪਿਛਲੇ ਆਲਮੋਸਟ ਇੱਕ ਮਹੀਨੇ ਤੋਂ ਲੱਗੀ ਹੋਈ ਸੀ। ਅਨਿਲ ਉਰਫ ਰੌਕੀ ਇੱਕ ਵਿਅਕਤੀ ਹੈ, ਜਿਹਨੂੰ ਗ੍ਰਿਫਤਾਰ ਕੀਤਾ ਹੈ। ਦੂਜਾ ਹੈ ਮੁਕੇਸ਼ ਉਰਫ ਮੁੰਨਾ। ਮੁੰਨੇ ਤੇ ਚਾਰ ਪਰਚੇ ਦਰਜ ਹੈ, ਇੱਕ ਪਰਚੇ 'ਚ ਪੀਓ ਵੀ ਹੈ, ਹਿੰਦੀ ਦੇ ਵੀ ਹੈ, ਤੇ ਰੌਕੀ ਤੇ 21 FIRs ਦਰਜ ਹੈ ਤੇ ਸ਼ਹਿਰ 'ਚ ਕਾਫੀ ਇਹਨੇ ਦਹਿਸ਼ਤ ਫੈਲਾਈ ਹੋਈ ਸੀ। ਨੌ ਵਾਰ ਇਹ ਜੇਲ੍ਹ ਗਿਆ ਹੈ, ਅੱਠ ਵਾਰ ਜੇਲ੍ਹ ਗਿਆ ਹੈ, 9 ਸਾਲ ਜੇਲ੍ਹ ਕੱਟ ਕੇ ਆਇਆ ਹੈ। ਮੁੰਨਾ ਵੀ ਕਾਫੀ ਵਾਰ ਜੇਲ੍ਹ ਤੋਂ ਅੰਦਰ ਬਾਹਰ ਹੁੰਦਾ ਰਿਹਾ। ਬੰਬੀਹਾ ਗਰੁੱਪ ਨਾਲ ਐਫੀਲੀਏਟਡ ਸੀਗੇ, ਜਿਹੜਾ ਸੰਦੀਪ ਨੰਗਲ ਅੰਬੀਆਂ ਦੇ ਤੋਂ ਮੇਨ ਐਕਿਊਜ਼ਡ ਹੈ ਪੁਨੀਤ ਤੇ ਲੱਲੇ, ਉਹਨਾਂ ਦੇ ਵੀ ਐਸੋਸੀਏਟਸ। ਤੇ ਬੇਸਿਕਲੀ ਸ਼ਹਿਰ 'ਚ ਤੇ ਜਲੰਧਰ ਦੇ ਆਲੇ ਦੁਆਲੇ ਵਾਲੇ ਜ਼ਿਲ੍ਹਿਆਂ 'ਚ ਐਕਸਟੋਰਸ਼ਨ ਕਰਦੇ ਸੀ। ਹੁਣ ਤੱਕ ਦੀ ਇਨਵੈਸਟੀਗੇਸ਼ਨ ਤੇ ਇੰਟਰੋਗੇਸ਼ਨ 'ਚ ਇਹ ਆਇਆ ਹੈ ਕਿ ਔਨ ਰਿਕਾਰਡ ਨਹੀਂ ਹੈ ਪੁਲਿਸ ਦੇ, ਕਿ ਛੋਟੀ ਮੋਟੀ 50,000, ਲੱਖ, 1.5 ਲੱਖ, 2 ਲੱਖ ਦੀ ਇਹਨਾਂ ਨੇ ਪਿਛਲੇ 1 ਸਾਲ ਤੋਂ ਕਾਫੀ ਐਕਸਟੋਰਸ਼ਨ ਕੀਤੀ ਹੈ। ਕੋਈ ਪੈਟਰੋਲ ਪੰਪ ਵਾਲੇ ਤੋਂ, ਕੋਈ ਆੜ੍ਹਤੀਏ ਤੋਂ, ਜਾਂ ਕੋਈ ਸਿਨੇਮਾ ਵਾਲਾ ਹੋ, ਕੋਈ ਮਲਟੀਪਲੈਕਸ ਵਾਲਾ ਹੋ, ਇਹਨਾਂ ਦਾ ਟੈਕਸੀ ਸਟੈਂਡ ਹੋ ਗਏ, ਬੱਸ ਅੱਡੇ ਹੋ ਗਏ, ਢਾਬੇ ਵਾਲੇ ਹੋ ਗਏ। ਤੇ ਪਰਚੇ ਇਹਨਾਂ ਤੇ ਦਰਜ ਜਿਹੜੇ ਹੈ, ਉਹ ਐਕਸਟੋਰਸ਼ਨ ਦੇ ਹੈ, ਆਰਮਸ ਐਕਟ ਹੈ ਇੱਕ, 307 ਦੇ 6 ਪਰਚੇ ਹੈ, 302 ਦੇ ਮਰਡਰ ਦਾ ਵੀ ਪਰਚਾ ਹੈ ਇਹਨਾਂ ਤੇ। ਤੇ ਬੰਬੀਹਾ ਗੈਂਗ ਦੇ ਨਾਲ ਇਹ ਹੈ।
ਅਨਿਲ ਕੁਮਾਰ ਦੇ ਖਿਲਾਫ ਕਿੰਨੇ ਪਰਚੇ ਦਰਜ ਹਨ? ਉਹਦੇ ਖਿਲਾਫ 9 ਹੈ ਨਾ?
ਨਹੀਂ ਜੀ, ਇੱਕ ਹੀ ਪਰਚਾ, 21 FIRs।
21 FIR ਇਹਦੇ ਖਿਲਾਫ।
ਇਹਦੇ ਖਿਲਾਫ 4 ਹੈ। ਜਿਹੜੀ ਹੁੰਦੀ ਹੈ, ਇਹਨੂੰ ਐਡ ਕਰ ਲਓ ਤੁਸੀਂ ਇੱਕ ਇੱਕ FIRs।
4 ਹੈ।
Sir, ਤੁਸੀਂ ਲਿਖਿਆ ਕਿ ਦੋ ਸ਼ਖਸ ਨੂੰ ਕਤਲ ਕਰਨ ਦਾ ਪਲਾਨ ਕਰ ਰਹੇ ਸੀ, ਕੌਣ, ਕਿਹੜੇ ਸ਼ਖਸ ਸੀ?
ਇਹ ਰਾਈਵਲ ਗਰੁੱਪ ਦੇ ਸੀ ਇਹਨਾਂ ਦੇ।
ਬੰਬੀਹਾ ਗਰੁੱਪ ਦੇ ਗੈਂਗ ਦੇ ਐਸੋਸੀਏਟ ਸੀਗੇ। ਇਹਨਾਂ ਨੇ ਬੰਬੀਹਾ ਗੈਂਗ ਵਾਸਤੇ ਸਾਰੀ ਫਿਰੌਤੀਆਂ ਕੀਤੀਆਂ ਹੁਣ ਮਿਲ ਗਈਆਂ।
ਹਾਂ, ਆਪਸ 'ਚ ਨਾ ਦੇਖੋ, ਗੈਂਗ ਵਾਸਤੇ ਫਿਰੌਤੀ ਜਿਹੜੀ ਹੈ, ਉਹਨਾਂ ਦਾ ਨਾਮ ਵਰਤਦੇ ਸੀਗੇ, ਉਹਨਾਂ ਦੇ ਨਾਲ ਐਸੋਸੀਏਟਡ ਸੀਗੇ। ਜਿਹੜੀ ਫਿਰੌਤੀ ਹੈ, ਉਹ ਵਰਤੇ ਤਾਂ ਆਪਣੇ ਲਈ ਹੈ।
ਐਸੋਸੀਏਟ ਦਾ ਮਤਲਬ ਹੈ ਕਿ ਉਹਨਾਂ ਦੇ ਆਰਡਰ ਦੇ ਉੱਤੇ
ਨਹੀਂ, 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 ਆਪ ਆਪਣੇ ਆਪ ਕਰਦੇ
ਤੇ ਆਪਣੇ ਆਪਣੇ ਨਾਮ ਉਹਨਾਂ ਯੂਜ਼ ਕਰਦੇ ਸੀਗੇ।
ਨਾਮ ਇਸ ਲਈ ਯੂਜ਼ ਕਰਦੇ ਕਿ ਉਹਨਾਂ ਦੇ ਨਾਲ ਐਸੋਸੀਏਟਡ ਹੈ।
ਇਹ 100% ਸ਼ੋਰ ਹੈ ਕਿ ਬੰਬੀਹਾ ਗੈਂਗ ਦੇ ਨਾਲ ਹੀ ਨੇ ਕਿ ਉਹਨਾਂ ਦਾ ਨਾਮ ਯੂਜ਼ ਕਰਦੇ ਸੀ?
ਬਿਲਕੁਲ ਜੀ, ਬਿਲਕੁਲ, ਬਿਲਕੁਲ ਨਹੀਂ ਜੀ, ਬਿਲਕੁਲ ਉਹਨਾਂ ਦੇ ਨਾਲ ਨਾਲ ਸੇਮ ਗਰੁੱਪ ਹੈ।
ਉਹਨਾਂ ਨਾਲ ਹੀ ਨੇ, ਉਹਨਾਂ ਸੇਮ ਗਰੁੱਪ।
ਸਰ, ਹਥਿਆਰ ਇਹ ਕਿੱਥੋਂ ਲੈ ਕੇ ਆਉਂਦੇ ਸੀ ਫਿਰ ਬਾਹਰ?
ਹਥਿਆਰ ਹੁਣ ਤੱਕ ਤਾਂ ਐਮਪੀ ਤੋਂ ਉਹਨਾਂ ਨੇ ਜਿਹੜਾ ਇਨਟੇਕ ਹੈ ਉਹ ਐਮਪੀ ਦਾ ਹੈ। ਤਿੰਨ ਹਥਿਆਰ, 32 ਬੋਰ ਦੇ ਤਿੰਨ ਵੈਪਨ ਬਰਾਮਦ ਹੋਏ, ਕੰਟਰੀ ਮੇਡ ਹੈ।
ਕੰਟਰੀ
300 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਤੇ 1 ਕਿਲੋ ਅਫੀਮ।
ਅਫੀਮ ਵੀ ਉੱਥੋਂ ਹੀ?
ਇਹ ਆਪ ਲੈ ਕੇ ਆਉਂਦੇ ਸੀ ਇਹ ਪਿਸਟਲ ਜਾਂ ਇਹਨਾਂ ਨੂੰ ਕੋਈ ਸਪਲਾਈ ਕਰਕੇ ਆਉਂਦਾ ਸੀ?
This is a matter of investigation.
ਫਿਲਹਾਲ
ਐਕਟਿਵ ਕਿਹੜੇ ਏਰੀਏ 'ਚ ਸੀਗੇ ਜ਼ਿਆਦਾ?
ਹਾਂਜੀ, ਐਕਟਿਵ ਨਵਾਂ ਸ਼ਹਿਰ, ਫਿਲੌਰ, ਫਗਵਾੜਾ, ਜਲੰਧਰ, ਜਲੰਧਰ ਰੂਰਲ ਵੀ ਕਰ ਲਓ, ਕੁਝ ਪਾਰਟਸ ਆਫ ਹੁਸ਼ਿਆਰਪੁਰ।
ਐਕਟਿਵ ਕਿਹੜੇ ਏਰੀਏ 'ਚ ਸੀ ਜ਼ਿਆਦਾ? ਸਿਟੀ 'ਚ ਇਹਨਾਂ ਨੇ ਕਿਹੜੀ ਕਿਹੜੀ ਮੇਨ ਵਾਰਦਾਤ ਕੀਤੀ?
ਕਾਫੀ ਵਾਰ ਲੱਗਦਾ ਹੈ, ਉਹ ਤਾਂ ਤੁਹਾਨੂੰ ਇਨਕਮਿੰਗ ਡੇਜ਼ ਆਪਾਂ ਦੱਸ
ਕੋਈ ਡਿਪਟੀ ਡੁਪਟੀ ਵਾਲੇ ਕੇਸ 'ਚ ਸ਼ਾਮਲ ਸੀਗੇ?
ਨਹੀਂ, ਹੁਣ ਤੱਕ ਤਾਂ ਇਹ
ਹੋਰ ਵੀ ਕੋਈ ਸਾਥੀ ਹੈ ਇਹਨਾਂ ਦੇ ਨਾਲ?
ਸਾਥੀ ਹੈ, ਤਿੰਨ ਚਾਰ ਹੋਰ ਸਾਥੀ।
ਵੀ ਇਹਨਾਂ ਨੇ ਲੱਖ 2 ਲੱਖ ਤੋਂ ਵੱਧ ਕਿੱਥੇ ਕੋ ਨਹੀਂ ਇਹਨਾਂ ਦੀ
ਹੁਣ ਤੱਕ ਤਾਂ ਇਹ ਲੱਖ, 2 ਲੱਖ, 5 ਲੱਖ ਵੀ ਹੋ ਸਕਦਾ, ਬਟ ਇਹ ਐਕਟਿਵਲੀ ਇਨਵੋਲਵ ਸੀਗੇ।
ਕੋਈ ਕੰਪਲੇਂਟ 5 ਲੱਖ ਵਾਲੀ ਨਹੀਂ ਹੈ ਇਹਨਾਂ ਦੀ?
ਨਹੀਂ ਹੈ, ਸਾਡੇ ਕੋਲ ਨਹੀਂ ਹੈ।
ਲੱਖ 2 ਲੱਖ ਵਾਲੀ ਸਾਰੀ ਕੰਪਲੇਂਟਸ ਨੇ।
ਨਹੀਂ, ਕੰਪਲੇਂਟਸ ਵੀ ਨਹੀਂ ਹੈ। ਮੈਂ ਉਹੀ ਕਹਿ ਰਿਹਾ, ਔਨ ਰਿਕਾਰਡ ਨਹੀਂ ਹੈ, ਇਹ ਤਾਂ ਇੰਟਰੋਗੇਸ਼ਨ ਚ ਆਇਆ ਹੈ।
ਸਾਨੂੰ ਕੋਲ ਕੋਈ ਕੰਪਲੇਂਟ ਨਹੀਂ।
ਸਰ, ਨੰਗਲ ਅੰਬੀਆਂ ਕੇਸ 'ਚ ਵੀ ਸੀਗਾ ਕੋਈ ਇਹਨਾਂ ਦਾ ਹੱਥ?
ਹਾਂਜੀ, ਨਹੀਂ, ਹੱਥ ਨਹੀਂ ਸੀਗਾ, ਲੇਕਿਨ ਉਹਨਾਂ ਦੇ ਜਿਹੜੇ ਮੇਨ ਅਕਿਊਜ਼ਡ ਹੈ, ਉਹਨਾਂ ਦੇ ਨਾਲ ਦੇ ਬੰਦੇ,
ਨੰਗਲ ਅੰਬੀਆਂ ਕੇਸ 'ਚ ਵੀ ਹੱਥ ਸੀ ਇਹਨਾਂ ਦਾ?
ਸਰ, ਕਿਲਿੰਗ ਕਿਹਨਾਂ ਦੀ ਕਰਨੀ ਸੀ ਇਹਨਾਂ ਨੇ?
ਇਹਨਾਂ ਦੇ ਰਾਈਵਲ ਬੰਦੇ ਸੀਗੇ,
ਵਿਅਕਤੀਗਤ ਸੀ? ਉਹ ਵੀ ਕੋਈ ਗੈਂਗ ਨਾਲ ਰਿਲੇਟਡ ਸੀ?
ਪਰ ਰਾਈਵਲ ਸੀ।
ਇਹ ਲੋਕਲ ਇਹੋ ਜਿਹੇ ਬੰਦੇ ਨੇ, ਲੋਕਲ ਹੈ?
ਹਾਂ, ਇੱਕ ਲੋਕਲ ਹੈ, ਇੱਕ ਬਾਹਰ ਦਾ।
ਇਹ ਸਰ ਕਦੋਂ?
ਜਿਹੜਾ ਪਿਛਲੇ ਦਿਨੀ ਮਰਡਰ ਹੋਇਆ, ਉਹਦੇ ਵਿੱਚ ਵੀ ਇਹਨਾਂ ਦਾ ਕੁਝ ਹੈਗਾ ਜਿਹੜਾ ਬਸਤੀ ਦਾ?
ਨਹੀਂ, ਉਹ ਤਾਂ ਸੈਪਰੇਟ ਇਸ਼ੂ ਸੀ। ਉਹ ਮਰਡਰ ਜਿਹੜਾ ਹੋਇਆ, ਉਹ ਤਾਂ ਪੁਰਾਣੀ ਰਾਈਵਲਰੀ ਸੀ ਜਿਸ ਕਰਕੇ ਮਰਡਰ।
ਤੇ ਇਹ ਦੋਨੋਂ ਸਾਥੀ ਨੇ ਆਪਸ ਦੇ ਵਿੱਚ?
ਜੀ, ਦੋਨੋਂ ਸਾਥ।
ਇਹਨਾਂ ਦਾ ਕੋਈ ਹੋਰ ਵੀ ਗੈਂਗ ਹੈਗਾ ਜਾਂ ਇਹ ਦੋ?
ਤਿੰਨ ਚਾਰ ਹੋਰ ਬੰਦੇ ਹੈ ਇਹਨਾਂ ਦੇ।
ਤਿੰਨ ਚਾਰ ਹੋਰ ਹੈਗੇ ਆ ਜਿਹੜੇ ਨਾਲ ਜੁੜੇ ਐਕਟਿਵ,
ਹਾਂ, ਐਕਟਿਵ ਹੈ। ਹਾਂ,
ਸਰ, ਜਿਹੜੇ ਦੋ ਤੁਸੀਂ ਦੱਸ ਰਹੇ ਹੋ ਕਿ ਇਹਨਾਂ ਦਾ ਕਤਲ ਕਦੋਂ ਕਰਨਾ ਸੀ ਤੇ ਉਹ ਕਿਹੜੀ ਸਟੇਜ ਤੇ ਇਸ ਵੇਲੇ ਪਹੁੰਚ ਚੁੱਕੇ ਸੀ?
ਰੇਕੀ ਹੋ ਚੁੱਕੀ ਸੀ। ਹਾਂ ਹਾਂ ਹਾਂ
ਰੇਕੀ ਹੋ ਚੁੱਕੀ ਸੀ।
ਜੋ ਵੀ ਜਲੰਧਰ ਦੇ ਸੀ ਜਿਹਨਾਂ ਦਾ ਮਰਡਰ ਕਰਨਾ ਸੀ ਉਹਨਾਂ ਨੇ?
ਇੱਕ ਜਲੰਧਰ ਦਾ, ਇੱਕ ਬਾਹਰ।
Model code of conduct impose ਹੋਇਆ ਹੋਇਆ ਹੈ, ਫਿਰ ਵੀ ਇਸ ਤਰੀਕੇ ਦੀਆਂ ਜਿਹੜੀਆਂ ਐਕਟੀਵਿਟੀਜ਼ ਨੇ, ਹਾਲਾਂਕਿ ਵੀਡੀਓਜ਼ ਦੇ ਵੀ ਗੱਲ ਨਹੀਂ ਇਹ ਨਹੀਂ ਨਹੀਂ, ਆਫਿਸ ਹਰ ਜਗ੍ਹਾ ਹੈਗੀਆਂ ਨੇ, ਬਟ ਫਿਰ ਵੀ ਥੋੜਾ ਵਰਕਿੰਗ ਐਲੈਬੋਰੇਟ ਕਰ ਦਿਓ ਕਿ ਕਿਸ ਤਰੀਕੇ ਦੇ ਨਾਲ ਆਉਣ ਵਾਲੇ ਦਿਨਾਂ 'ਚ ਹੋਰ ਜਿਹੜਾ ਕਿ ਵਾਚ ਡੌਗ ਪੁਲਿਸ ਇਹਨਾਂ ਉੱਤੇ ਰੱਖਦੀ ਹੈ ਜਿਸ
ਨਹੀਂ, it is ਆਲਵੇਜ਼, ਇਹ ਹਰ ਜਗ੍ਹਾ ਹੈ, ਤੁਸੀਂ ਹਿੰਦੁਸਤਾਨ ਦੇ ਕਦੇ ਚਲੇ ਜਾਓ। ਹਾਂ। ਨਹੀਂ, ਇਹ ਮਾਡਲ ਕੋਡ ਆਫ ਕੰਡਕਟ ਦੇ ਰਿਲੇਟਡ ਨਹੀਂ ਹੈ। This is a regular policing ਜਿਹੜੀ ਪੰਜਾਬ ਪੁਲਿਸ ਕਰਦੀ ਹੈ। This is regular policing.
Sir, ਹਥਿਆਰ ਵਗੈਰਾ ਕਿੱਥੋਂ ਆਏ ਇਹਨਾਂ ਨੂੰ?
ਇਹ ਐਮਪੀ ਤੋਂ ਰੂਟ ਇਨ ਕੀਤੇ।
ਪਿਛਲੀ ਵਾਰ ਵੀ ਪੁਲਿਸ ਨੇ ਕਾਫੀ ਰਿਕਵਰੀ ਕੀਤੀ ਸੀ।
ਹਾਂ, ਜ਼ਿਆਦਾਤਰ ਇਹ ਆ ਐਮਪੀ ਤੋਂ ਹੈ।
ਸਰ, ਇੱਕ ਕੁਐਸਚਨ ਇਸ ਕਾਨਫਰੰਸ ਤੋਂ ਹਟ ਕੇ, ਜਿਹੜਾ ਇਹ ਬੜਾ ਇੱਕ ਸਲਮਾਨ ਵਾਲਾ ਸਰ, ਥੋੜਾ ਕਲੀਅਰ ਕਰ ਦਿਓ।
ਨਹੀਂ, ਉਹ ਅਲੱਗ।
ਜਿਹੜਾ ਸਲਮਾਨ ਵਾਲਾ ਚੱਲ ਰਿਹਾ ਹੁਣ ਜਾਂ ਕਿ ਉਹ ਮੁੰਡਾ ਜਲੰਧਰ ਦਾ ਰਹਿਣ ਵਾਲਾ ਸੀਗਾ, ਇਹਦੇ ਬਕੜੀ ਕੁਝ
ਹਾਂ, ਨਹੀਂ, ਆਈ ਨਹੀਂ, I can't comment till the time facts ਸਾਡੇ ਕੋਲ ਨਹੀਂ ਹੈ। ਵੀ ਕੈਨੋਟ ਕਮੈਂਟ।
ਮੁੰਬਈ ਪੁਲਿਸ ਨੇ ਕੋਈ ਸੰਪਰਕ ਕੀਤਾ ਆਪਣੇ ਨਾਲ?
ਜੋ ਨਹੀਂ, ਕਿਸੇ ਨੇ ਨਹੀਂ,
ਹਾਲੇ ਕੋਈ ਸੰਪਰਕ ਨਹੀਂ ਕੀਤਾ।
ਇਹ ਜਿਹੜਾ ਆਰੋਪੀ ਦੇ ਸੱਪ ਗੈਂਗ ਵਾਲੇ ਜਿਹੜੇ ਸੀ, ਉਹ ਆਰੋਪੀ ਹੈ?
ਉਹ ਉਹੀ ਵਾਲਾ
ਸੱਪ ਦੇ ਨਾਲ ਪੰਗਾ ਸੀ।
ਹਾਂ, ਉਹੀ ਵਾਲਾ। ਹੋਰ ਜੀ।
ਸ਼ਹਿਰ ਤੋਂ ਹੁਣ ਸਰ ਹੋਰ ਗੁੰਡਾ ਤਾਂ ਨਹੀਂ ਰਿਹਾ ਹੈ ਸਰ?